ਬੀਤੀ 3 ਜੁਲਾਈ ਦੀ ਜੇਕਰ ਗੱਲ ਕੀਤੀ ਜਾਵੇ ਤਾਂ 3 ਜੁਲਾਈ ਨੂੰ ਜਿਹੜਾ ਕਿ ਹੈਗਾ ਮੋਹਾਲੀ ਦੇ ਐਰੋ ਸਿਟੀ ਦੇ ਜੇ ਪੌਸ਼ ਇਲਾਕੇ ਦੇ ਵਿੱਚੋਂ ਇੱਕ ਪ੍ਰੋਫੈਸਰ ਦਾ ਕਿਡਨੈਪਿੰਗ ਹੁੰਦੀ ਹੈ ਕਿਤੇ ਕਿਡਨੈਪਿੰਗ ਹੁੰਦੀ ਹੈ, ਤਾਂ ਉਸ ਤੋਂ ਬਾਅਦ ਉਸ ਦੀ ਦੇਰ ਕੱਲ੍ਹ ਜਿਹੜੀ ਹੈਗੀ ਹੈ ਲਾਸ਼ ਮੋਰਨੀ ਹਿਲਸ ਤੋਂ ਜਿਹੜੀ ਕਿ ਬਰਾਮਦ ਹੁੰਦੀ ਹੈ। ਉਸ ਨੂੰ ਲੈ ਕੇ ਮੋਹਾਲੀ ਪੁਲਿਸ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦੀਆਂ ਤਸਵੀਰਾਂ ਜਿਹੜੀ ਕਿ ਨਿਕਲ ਕੇ ਸਾਹਮਣੇ ਆਈਆਂ। ਹਾਲਾਂਕਿ ਪ੍ਰੋਫੈਸਰ ਦੇ ਪਰਿਵਾਰਕ ਮੈਂਬਰਾਂ ਵੱਲੋਂ 4 ਤਰੀਕ ਨੂੰ ਜਿਹੜਾ ਕਿ ਹੈਗਾ ਸ਼ਿਕਾਇਤ ਜਿਹੜੀ ਕਿ ਹੈਗੀ ਪੁਲਿਸ ਨੂੰ ਦਿੱਤੀ ਗਈ ਸੀ, ਕਿਉਂਕਿ ਪ੍ਰੋਫੈਸਰ ਵੱਲੋਂ ਲਗਾਤਾਰ ਆਪਣੇ ਪਰਿਵਾਰਕ ਮੈਂਬਰਾਂ ਨੂੰ ਫੋਨ ਕਰਕੇ ਜਾਣਕਾਰੀ ਦਿੱਤੀ ਜਾ ਰਹੀ ਸੀ ਕਿ ਉਸ ਤਕਰੀਬਨ ਜਲਦੀ ਜਲਦੀ ਤੋਂ ਜਲਦੀ 35 ਤੋਂ 40 ਲੱਖ ਰੁਪਏ ਲੈ ਕੇ ਕਿਸੇ ਜਗ੍ਹਾ ਤੇ ਪਹੁੰਚੋ। ਉਸ ਦੀ ਕੰਪਲੇਂਟ ਜਿਹੜੀ ਕਿ ਹੈਗੀ ਹੈ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜੀ ਕਿ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਪੁਲਿਸ ਜਿਹੜੀ ਕਿ 4 ਤਰੀਕ ਨੂੰ ਇਸ ਨੂੰ ਲੈ ਕੇ ਮਾਮਲਾ ਦਰਜ ਕਰਦੀ ਹੈ ਤੇ ਉਸ ਤੋਂ ਬਾਅਦ ਕਾਰਵਾਈ ਅਮਲ 'ਚ ਲਿਆਈ ਜਾਂਦੀ ਹੈ। ਤੇ ਉਸ ਤੋਂ ਬਾਅਦ ਲਗਾਤਾਰ ਜਿਹੜੀ ਗੱਲ ਨਿਕਲ ਕੇ ਆਈ ਹੈ, ਇਨਵੈਸਟੀਗੇਸ਼ਨ ਜਦੋਂ ਸ਼ੁਰੂ ਹੁੰਦੀ ਹੈ ਤਾਂ ਉਸ ਤੋਂ ਇੱਕ ਹਫ਼ਤੇ ਦਾ ਟਾਈਮ ਬੀਤਣ ਤੋਂ ਬਾਅਦ ਜਿਹੜਾ ਕਿ ਹੈਗਾ ਪ੍ਰੋਫੈਸਰ ਦੀ ਲਾਸ਼ ਜਿਹੜੀ ਕੱਲ੍ਹ ਦੇਰ ਸ਼ਾਮ ਜਿਹੜੀ ਕੀ ਹੈ ਮੋਰਨੀ ਹਿਲਸ ਤੋਂ ਬਰਾਮਦ ਹੁੰਦੀ ਹੈ। ਲੇਕਿਨ ਪੁਲਿਸ ਵੱਲੋਂ ਖੋਖਲੇ ਦਾਅਵੇ ਤਾਂ ਜ਼ਰੂਰ ਕੀਤੇ ਜਾ ਰਹੇ ਨੇ ਕਿ 48 ਘੰਟੇ ਦੇ ਅੰਦਰ ਅੰਦਰ ਸਾਡੇ ਵੱਲੋਂ ਬਲਾਈਂਡ ਮਰਡਰ ਕੇਸ ਸੋਲਵ ਕਰ ਲਿਆ ਗਿਆ, ਲੇਕਿਨ ਮੋਹਾਲੀ ਪੁਲਿਸ ਦੀ ਇਸ ਕਾਰਗੁਜ਼ਾਰੀ ਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ ਕਿ 13 ਤਰੀਕ ਨੂੰ, 3 ਤਰੀਕ ਨੂੰ ਜਿਹੜੀ ਕਿ ਬਾਡੀ ਪ੍ਰੋਫੈਸਰ ਦਾ ਜਿਹੜਾ ਕਿ ਕਤਲ ਜਿਹੜਾ ਕਿ ਉਸੇ ਦਿਨ ਜਿਹੜੇ ਕਿ ਉਹਦੇ ਬਿਜ਼ਨਸ ਪਾਰਟਨਰ ਸੀਗੇ, ਪਾਰਟਨਰ ਤੌਰ ਤੇ ਜਿਹੜੇ ਕੰਮ ਕਰ ਰਹੇ ਸਨ, ਜਿਹੜੇ ਪ੍ਰਾਪਰਟੀ ਡੀਲਰ ਉਹਨਾਂ ਦੇ ਕਿਰਾਏ ਦੇ ਵਿੱਚ ਮਕਾਨ ਦੇ ਵਿੱਚ ਰਹਿ ਰਹੇ ਸਨ, ਉਹਨਾਂ ਦੇ ਵੱਲੋਂ 3 ਤਰੀਕ ਨੂੰ ਹੀ ਉਸ ਨੂੰ ਕਿਡਨੈਪ ਕਰਕੇ ਮੋਰਨੀ ਹਿਲਸ ਲਿਜਾਇਆ ਜਾਂਦਾ ਤੇ ਉੱਥੇ ਆਪਣੀ ਲਾਇਸੈਂਸੀ ਰਿਵਾਲਵਰ ਨਾਲ ਉਹਦਾ ਕਤਲ, ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਹੁਣ ਕਹਿ ਸਕਦਾ ਕਿ ਮੋਹਾਲੀ ਪੁਲਿਸ ਕਿਤੇ ਨਾ ਕਿਤੇ ਆਪਣੀ ਪਿੱਠ ਥਾਪੜਦੀ ਹੋਈ ਨਜ਼ਰ ਆ ਰਹੀ ਹੈ ਕਿ ਉਹਨਾਂ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਸਾਡੇ ਵੱਲੋਂ 48 ਘੰਟੇ ਦੇ ਅੰਦਰ ਅੰਦਰ ਜਿਹੜੀ ਕਿ ਇਹ ਕੇਸ ਨੂੰ, ਬਲਾਈਂਡ ਮਰਡਰ ਕੇਸ ਨੂੰ ਸੋਲਵ ਕਰ ਲਿਆ ਗਿਆ। ਹਾਲਾਂਕਿ ਪਰਿਵਾਰ ਜਿਹੜਾ ਪ੍ਰੋਫੈਸਰ ਸੀਗੇ, ਸਾਬਕਾ ਪ੍ਰੋਫੈਸਰ ਜਿਹੜੇ ਕਿ ਸੀਗੇ ਅਮਰਜੀਤ ਸਿਹਾਗ, ਉਸ ਦੇ ਬੇਟੇ ਵੱਲੋਂ ਜਿਹੜੀ ਕਿ ਪੁਖਤਾ ਜਾਣਕਾਰੀ ਜਿਹੜੀ ਕਿ ਹੈਗੀ ਹੈ ਪੁਲਿਸ ਨੂੰ ਦਿੱਤੀ ਗਈ ਤਾਂ ਪੁਲਿਸ ਅਧਿਕਾਰੀਆਂ ਨੂੰ ਜਾਣਕਾਰੀ ਸਾਂਝੀ ਵੀ ਕੀਤੀ ਗਈ, ਲੇਕਿਨ ਉਸ ਦੇ ਬਾਵਜੂਦ ਵੀ ਇੰਨਾ ਸਮਾਂ ਲੱਗ ਗਿਆ ਕਿ ਉਸ ਤੋਂ ਬਾਅਦ ਇਹ ਜਿਹੜੀ ਵੱਡੀ ਘਟਨਾ ਨਿਕਲ ਕੇ ਸਾਹਮਣੇ ਆਈ ਹੈ। ਫਿਲਹਾਲ ਦੀ ਘੜੀ ਪੁਲਿਸ ਇਸ ਮਾਮਲੇ ਨੂੰ ਲੈ ਕੇ ਆਪਣਾ ਪਿੱਠ ਥਾਪੜਦੀ ਹੋਈ ਨਜ਼ਰ ਆ ਰਹੀ ਹੈ, ਜੋ ਕਿ ਇੱਕ ਵੱਡੇ ਸਵਾਲੀਆ ਨਿਸ਼ਾਨਾਂ ਦੇ ਘੇਰੇ ਵਿੱਚ ਨਜ਼ਰ ਆ ਰਹੀ ਹੈ। ਮੋਹਾਲੀ ਤੋਂ Manish Shanker, Bharat Newsline.
IT city ਥਾਣੇ ਦੇ ਵਿੱਚ ਇੱਕ ਜਿਹੜਾ ਕਿਡਨੈਪਿੰਗ ਦਾ ਜਿਹੜਾ ਮੈਟਰ ਰਿਪੋਰਟ ਹੋਇਆ ਸੀਗਾ, ਇਹਦੇ ਵਿੱਚ ਰਾਹੁਲ ਸਿਹਾਗ ਨੇ, ਇਹ ਰਹਿਣ ਵਾਲੇ ਨੇ IT city ਦੇ ਵਿੱਚ ਐਰੋ ਸਿਟੀ ਸੀ ਬਲਾਕ ਦੇ। ਇਹਨਾਂ ਨੇ ਦੱਸਿਆ ਕਿ ਮੇਰੇ ਫਾਦਰ ਇੱਕ ਦਿਨ ਪਹਿਲਾਂ, ਜੋ ਕਿ 3 ਜੁਲਾਈ ਨੂੰ ਸ਼ਾਮ ਨੂੰ ਘਰੋਂ ਚਲੇ ਗਏ ਸੀ ਤੇ ਕੋਈ ਨਾਮਾਲੂਮ ਵਿਅਕਤੀਆਂ ਨੇ ਇਹਨਾਂ ਨੂੰ ਧੱਕੇ ਨਾਲ ਬੰਦੀ ਬਣਾ ਕੇ ਰੱਖਿਆ ਲੱਗਦਾ ਤੇ ਕੋਈ ਨਾਮਾਲੂਮ ਵਿਅਕਤੀ ਇਹਨਾਂ ਨੂੰ ਨਾਲ ਲੈ ਕੇ ਗਏ ਸੀਗੇ ਤੇ ਉਸ ਤੋਂ ਬਾਅਦ ਇਹ ਘਰੇ ਵਾਪਸ ਨਹੀਂ ਆਏ। ਇਸ ਮਾਮਲੇ ਦੀ ਕਿਉਂਕਿ ਕਾਫੀ ਇਹ ਜਿਹੜੇ ਅਮਰਜੀਤ ਸਿਹਾਗ ਮਿਸਿੰਗ ਸੀਗੇ, ਇਹ ਹਰਿਆਣੇ ਦੇ ਵਿੱਚੋਂ ਕਾਲਜ ਦੇ ਵਿੱਚੋਂ ਪ੍ਰੋਫੈਸਰ ਰਿਟਾਇਰ ਹੋਏ ਹੋਏ ਨੇ ਤੇ ਪਿਛਲੇ 5-7 ਸਾਲਾਂ ਦੇ ਵਿੱਚ ਐਰੋ ਸਿਟੀ ਏਰੀਆ ਦੇ ਵਿੱਚ ਰਹਿ ਰਹੇ ਸੀਗੇ, ਕੁਝ ਪ੍ਰਾਪਰਟੀ ਦਾ ਕੰਮ ਵੀ ਕਰ ਰਹੇ ਸੀਗੇ। ਤੇ ਇਹਨਾਂ ਨੂੰ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਸ਼੍ਰੀ ਹਰਮਨਦੀਪ ਸਿੰਘ ਹੰਸ ਜੀ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹਦੇ ਵਿੱਚ ਸਾਡੇ ਐਸਪੀ ਆਪਰੇਸ਼ਨ ਤਲਵਿੰਦਰ ਸਿੰਘ ਐਸਪੀ, ਸਾਡੇ DSP city 2 Harsimran Bal Sahib, DSP Jatinder Chauhan, DSP D, incharge CIA Kharar, incharge CI ਸਾਡੇ ਐਂਟੀ ਨਾਰਕੋਟਿਕ ਸੈੱਲ ਹੈ ਮਲਕੀਤ, ਤੇ ਨਾਲ ਹੀ ਜਿਹੜੇ ਸਾਡੇ ਥਾਣਾ ਐਰੋ ਸਿਟੀ ਦੇ ਐਸਐਚਓ ਸਤਵਿੰਦਰ, ਇਹਨਾਂ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਸਾਡੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਤੇ 48 ਘੰਟਿਆਂ ਦੇ ਵਿੱਚ ਹੀ ਜਿਹੜਾ ਇਹ ਕੇਸ ਟ੍ਰੇਸ ਕਰ ਲਿਆ। ਅਨਫੋਰਚੂਨੇਟਲੀ ਜਿਹੜਾ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਜਿਹੜੇ ਕਿਡਨੈਪਰਸ ਨੇ, ਇਹਨਾਂ ਨੇ ਜਿਹੜੇ ਅਮਰਜੀਤ ਸਿਹਾਗ ਹੈ, ਉਹਨਾਂ ਨੂੰ ਮਰਡਰ ਕਰਕੇ ਉਹਨਾਂ ਨੂੰ ਮੋਰਨੀ ਕੋਲੇ ਉਹਨਾਂ ਦੀ ਬਾਡੀ ਡੰਪ ਕਰਤੀ ਹੈ। ਇਸ ਦੋ ਅਸੀਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਮਰਡਰ ਹੋ ਗਿਆ, ਬਟ ਅਸੀਂ ਜਿਹੜੇ ਵਿਦਇਨ 48 ਆਵਰਸ ਕੇਸ ਨੂੰ ਟ੍ਰੇਸ ਕਰਕੇ ਜਿਹੜੇ ਦੋਹੇ ਅਕਿਊਜ਼ਡ ਹੈ, ਇੱਕ ਦਾ ਨਾਮ ਵਿਕਰਮ ਸਿੰਘ ਹੈ ਤੇ ਦੂਸਰੇ ਦਾ ਨਾਮ ਬਲਜਿੰਦਰ ਸਿੰਘ ਹੈ, ਇਹ ਦੋਨਾਂ ਨੂੰ ਅਸੀਂ ਵਿਦਇਨ 48 ਆਵਰ ਅਰੈਸਟ ਕਰ ਲਿਆ। ਅਕਿਊਜ਼ ਨੂੰ ਅਰੈਸਟ ਕਰਕੇ ਉਸ ਦੇ ਵਿੱਚ ਅਸੀਂ ਮਰਡਰ ਦੇ ਸੈਕਸ਼ਨ ਐਡ ਕਰਤੇ ਹਾਂ ਤੇ ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਕੱਲ੍ਹ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 4 ਦਿਨ ਦਾ ਰਿਮਾਂਡ ਲਿਆ। ਤੇ ਅਕਿਊਜ਼ ਨੇ ਜਿਹੜੀ ਦੌਰਾਨੇ ਤਫਤੀਸ਼ ਡਿਸਕਲੋਜ਼ ਕੀਤਾ ਸੀਗਾ ਕਿ ਇਹਨਾਂ ਨੇ ਫਾਈਨੈਂਸ਼ੀਅਲ ਇਹਨਾਂ ਦੀ ਟ੍ਰਾਂਜੈਕਸ਼ਨਸ ਚੱਲਦੀਆਂ ਸੀਗੀਆਂ ਤੇ ਇਹ ਅਕਿਊਜ਼ਡ ਉਹਨਾਂ ਤੋਂ ਪੈਸੇ ਮੰਗ ਰਹੇ ਸੀਗੇ 35-40 ਲੱਖ ਰੁਪਇਆ। ਉਹਨਾਂ ਨੇ ਆਪਣੇ ਉਸ ਦਿਨ ਵੀ ਉਹਨੂੰ ਕਿਡਨੈਪ ਕਰਕੇ ਉਹਨੂੰ ਅੰਡਰ ਪ੍ਰੈਸ਼ਰ ਉਹਦੇ ਬੇਟੇ ਨੂੰ ਤੇ ਉਹਨਾਂ ਦੇ ਨੌਕਰ ਨੂੰ ਕਾਲ ਕਰਵਾਈ ਵੀ 40 ਲੱਖ ਰੁਪਇਆ ਹੁਣੀ ਮੰਗਵਾਓ। ਜਦੋਂ ਉਹਨਾਂ ਨੇ ਪੈਸੇ ਨਹੀਂ ਦਿੱਤੇ ਤਾਂ ਉਸ ਤੋਂ ਬਾਅਦ ਉਹਨੂੰ ਮੋਰਨੀ ਹਿੱਲ ਜਿਹੜਾ ਪੰਚਕੂਲੇ ਦੇ ਏਰੀਏ ਦੇ ਵਿੱਚ ਲੈ ਗਏ। ਉੱਥੇ ਜਾ ਕੇ ਇਹਨਾਂ ਨੇ ਇਹਨਾਂ ਨੂੰ ਪਹਿਲਾਂ ਗੋਲੀਆਂ ਮਾਰੀਆਂ ਤੇ ਗੋਲੀਆਂ ਮਾਰ ਕੇ ਉੱਥੋਂ ਧੱਕਾ ਦੇ ਕੇ ਸਾਈਡ ਤੇ ਬਾਡੀ ਡੰਪ ਕਰਤੀ। ਅਸੀਂ ਇਸ ਦੇ ਵਿੱਚ ਮਰਡਰ ਦੇ ਸੈਕਸ਼ਨ, ਕਿਡਨੈਪਿੰਗ ਦੇ ਸੈਕਸ਼ਨ ਐਡ ਕਰਤੇ ਨੇ, ਆਰਮਜ਼ ਐਕਟ ਦਾ ਵੀ ਵਾਧਾ ਕੀਤਾ ਹੈ। ਜਿਹੜੇ ਬਾਕੀ ਅਸੀਂ ਅਕਿਊਜ਼ਡ ਅਰੈਸਟ ਕਰਕੇ ਉਹਨਾਂ ਨੂੰ 4 ਦਿਨ ਦਾ ਰਿਮਾਂਡ ਲਿਆ ਤੇ ਬਾਡੀ ਅਸੀਂ ਜਿਹੜੇ ਅਮਰਜੀਤ ਸਿਹਾਗ ਜੀ ਦੀ, ਉਹਨਾਂ ਦੀ ਬਾਡੀ ਅਸੀਂ ਰਿਕਵਰ ਕਰ ਲਈ ਹੈ। ਇਸ ਤੋਂ ਬਾਅਦ ਅਸੀਂ ਇਹਨਾਂ ਦੇ ਰਿਮਾਂਡ ਦੇ ਦੌਰਾਨ ਜੇ ਹੋਰ ਵੀ ਕੋਈ ਡਿਸਕਲੋਜ਼ਰ ਸਾਡੇ ਕੋਲ ਆਏਗਾ ਜਾਂ ਕੋਈ ਹੋਰ ਖੁਲਾਸੇ ਹੋਣਗੇ, ਉਹ ਅਸੀਂ ਮੀਡੀਆ ਨਾਲ ਸ਼ੇਅਰ ਕਰ ਲਾਂਗੇ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 32 ਕੰਟਰੀਆਂ ਦਾ ਵੀਜ਼ਾ। 2 ਮਹੀਨੇ ਦਾ ਵੀਜ਼ਾ ਹੋਏਗਾ। ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा शैनगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.